ਸਾਨੂੰ ਫੋਨ ਆਇਆ ਕਿ ਤੁਹਾਡੇ ਫਾਦਰ ਸਾਹਿਬ ਨੂੰ ਟੈਕ ਆਇਆ ਹੈ ਤੇ ਟੈਕ ਕਿੰਦੇ ਪੈ ਸੀ ਤੇ ਅਸੀਂ ਘਰੇ ਜਦੋਂ ਅਸੀਂ ਉੱਥੇ ਗਏ ਉੱਥੇ ਤਾਂ ਨੇਰਾ ਸੀ ਇਹਨਾਂ ਨੂੰ ਨਹੀਂ ਪਤਾ ਲੱਗਿਆ ਨੱਕ ਤੋਂ ਵੀ ਬਲੱਡ ਆਇਆ ਸੀ ਘਰੇ ਲਿਆਏ ਹੁੰਦਾ ਤੇ ਮਤਲਬ ਕਿ ਸੱਟਾਂ ਲੱਗੀਆਂ ਹੋਈਆਂ ਮੋਚੇ ਵੀ ਬਲੱਡ ਆਇਆ ਹੈ ਸਾਈਡ ਤੋਂ ਵੀ ਆ ਪਿੱਠ ਤੇ ਵੀ ਲੱਗੀ ਹੋਈ ਹੈ ਅਸੀਂ ਸਤੇ ਹੀ ਚਾਹਾਂਗੇ ਕਿ ਜਾਂਚ ਹੋਈ ਜਾਵੇ ਕਿਉਂਕਿ ਨਾਮ ਕੀ ਹੈ ਤੁਹਾਡੇ ਫਾਦਰ ਪ੍ਰਚੰਦ ਸਿੰਘ ਨਾਮ ਆ ਜੀ ਕਿਹੜੀ ਜਗ੍ਹਾ ਕੰਮ ਕਰਦੇ ਐ ਤੇ ਕਿਹੜੇ ਕੋਲ ਆ ਮੰਗਲੀ ਮੰਗਲੀ ਕੋਲ ਪੈਂਦਾ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਉੱਥੇ ਜੀ 8 8-9 ਸਾਲ ਤੇ ਅੱਜ ਤੁਹਾਨੂੰ ਫਿਰ ਕਿੰਨੇ ਵਜੇ ਫੋਨ ਆਇਆ ਉੱਥੇ ਸਾਨੂੰ ਗਰੀਵਨ 5 5:30 ਵਜੇ ਦੇ ਵਿੱਚ ਅੱਛਾ ਜੀ ਤੇ ਉਹ 8 ਸਾਲਾਂ ਤੋਂ ਕੰਮ ਕਰ ਰਹੇ ਕੋਈ ਰੰਜਿਸ਼ ਸ਼ੁਰੂ ਹੋਇਆ ਸੀ ਕੋਈ ਲੜਾਈ ਝਗੜਾ ਤਾਂ ਨਹੀਂ ਸੀ ਉੱਥੇ ਨਹੀਂ ਐਦਾਂ ਨਹੀਂ ਸਾਰੇ ਹਾਸੇ ਮਜ਼ਾਕ ਨਾਲ ਰਹਿੰਦੇ ਸੀ ਡਾਡੀ ਜੀ ਕਾਫੀ ਪੁਰਾਣੇ ਬੰਦੇ ਸੀ ਪਹਿਲਾਂ ਇਹਦਾ ਗ੍ਰਾਮ ਇੱਥੇ ਵੀ ਰਿਹਾ ਆਪਣੇ ਕਮਲਪੁਰ ਹੋਣ ਇੱਕ ਤਾਂ ਏਸੀ 10-4 ਸਾਲ ਹੋ ਗਏ ਹੁਣ ਉੱਧਰ ਗਏ ਹੋਈ ਇਸ ਬੇਟੀ ਅੱਛਾ ਤੁਹਾਨੂੰ ਫੋਨ ਆਇਆ ਫਿਰ ਤੁਸੀਂ ਬੋਡੀ ਲੈ ਆਏ ਹਾਂਜੀ ਉੱਥੇ ਤਾਂ ਸਾਨੂੰ ਇਹੀ ਕਿਹਾ ਗਿਆ ਸੀ ਕਿ ਬਈ ਟੈਗ ਆਇਆ ਠੀਕ ਉਹ ਤੁਹਾਨੂੰ ਕੀ ਲੱਗਦਾ ਸਾਨੂੰ ਤਾਂ ਲੱਗ ਰਿਹਾ ਸਰ ਤੁਹਾਡੇ ਸਾਹਮਣੇ ਹੀ ਆ ਅਸੀਂ ਦਿਖਾਇਆ ਤੁਹਾਨੂੰ ਵੀ ਹੁਣ ਸਾਰਾ ਕੁਝ ਦੇਖ ਆਇਆ ਹੋਇਆ ਸਾਰਾ ਨੂੰ ਕਿ ਦੇਖੋ ਕੀ ਜਾਂ ਚੁੰਦੀ ਆ ਕੀ ਤੁਹਾਨੂੰ ਕਿਵੇਂ ਪਤਾ ਲੱਗਦਾ ਦੀ ਸਰ ਐ ਲੱਗ ਰਿਹਾ ਕਿ ਤੁਹਾਨੂੰ ਕਿ ਉਹ ਨਹੀਂ ਆ ਹਾਰਟ ਟੈਕ ਨਹੀਂ ਅੱਛਾ ਉਹਨਾਂ ਦੇ ਸੱਤਾਂ ਲੱਗੀਆਂ ਹੋਈਆਂ ਹਾਂਜੀ ਕਿਹੜੀ ਕਿਹੜੀ ਜਗ੍ਹਾ ਸੱਤਾਂ ਲੱਗੀਆਂ ਨੇ ਮੂੰਹ ਤੇ ਵੀ ਲੱਗੇ ਹੋਏ ਆ ਠੀਕ ਹੈ ਜੀ ਪਿੱਠ ਤੇ ਵੀ ਲੱਗੀਆਂ ਨੇ ਛੱਡ ਤੇ ਆ ਬੱਖੀ ਦੇ ਕੋਲ ਆ ਕਾਫੀ ਜਗ੍ਹਾ ਤੇ ਆ ਮਤਲਬ ਕਿ 60 ਤੁਹਾਡੇ ਕਹਿਣ ਮੁਤਾਬਕ ਤੁਹਾਨੂੰ ਵੀ ਸ਼ੱਕ ਹੈ ਕਿ ਉਹਨਾਂ ਨੇ ਮਾਰਕੁੱਟ ਹੋਈ ਹੈ ਹਾਂਜੀ ਹਾਂਜੀ ਬਿਲਕੁਲ ਠੀਕ ਹੈ ਫਿਰ ਕਿਹੜੀ ਕੰਪਨੀ 'ਚ ਕੰਮ ਕਰਦੇ ਸੀਗੇ ਇਹ ਆਰਐਮਸੀ ਦੀ ਕੰਪਨੀ ਹੈ ਠੀਕ ਹੈ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ ਤੁਸੀਂ 8 ਸਾਲ 8-9 ਸਾਲ ਹੋ ਗਏ। ਆ ਵੀ ਟਾਈਮ ਹੋ ਗਿਆ। ਤੇ ਕੋਈ ਤੁਸੀਂ ਇਕੱਲੇ ਆਏ ਹੋ ਉੱਥੇ ਗੁੰਡਾਰੇ ਨਹੀਂ। ਨਹੀਂ ਮੇਰਾ ਭਰਾ ਆਇਆ, ਵੱਡਾ ਬ੍ਰਦਰ ਆਇਆ ਨਾਲ ਤੇ ਘੂਆ ਦਾ ਮੁੰਡਾ ਜੀ ਨਾਲ ਹੀ ਆਏ ਹੋਇਆ। ਤੇ ਫਾਦਰ ਸਾਹਿਬ ਕਿੱਥੇ ਰਹਿੰਦੇ ਸੀ ਤੁਹਾਡੇ ਨਾਲ ਹੀ ਰਹਿੰਦੇ। ਫਾਦਰ ਸਾਹਿਬ ਉੱਥੇ ਰਹਿੰਦੇ ਸੀ ਸ਼ੁਰੂਤ ਹਾਂ ਜੀ। ਆਰਐਮਸੀ ਦੇ ਟ੍ਰੀ ਦੇ ਵਿੱਚ ਹੀ ਰਹਿੰਦੇ ਸੀ। ਕਿੰਨੇ ਸਾਲਾਂ ਤੋਂ ਰਹਿੰਦੇ ਸੀਗੇ? 8 ਸਾਲ। 8-9 ਸਾਲ ਹੋ ਗਏ। ਅਚਾਰਾ ਸਾਲਾ ਤੋਂ ਲਗਾਤਾਰ ਉਸੇ ਫੈਕਟਰੀ ਦੇ ਅੰਦਰ ਹੀ ਰਹਿੰਦੇ ਸੀ ਹਾਂਜੀ ਹਾਂਜੀ ਠੀਕ ਐ ਤੇ ਕੋਈ ਸੀਸੀਟੀਵੀ ਵਗੈਰਾ ਆਈ ਹੈ ਉਹਨਾਂ ਨੇ ਮਤਲਬ ਜਿੱਥੇ ਜਾਂਦੇ ਗਾਉਂ ਚ ਉਹਨਾਂ ਦੀ ਡੈਥ ਹੋਈ ਹੈ ਹੱਥ ਤੇ ਕਾਣ ਦੀ ਜਾਂ ਕੁਝ ਉਹਨਾਂ ਨੇ ਦਿਖਾਇਆ ਕੁਝ ਵੀ ਨਹੀਂ ਦਿਖਾਇਆ ਸਰ ਹਜੇ ਤਾਂ ਸਾਨੂੰ ਮਤਲਬ ਕਿ ਅਸੀਂ ਇਸ ਟਾਈਮ ਕਾਲੀ ਚ ਅਸੀਂ ਸਾਨੂੰ ਵੀ ਬੰਦਲੇ ਹੋਏ ਸੀ ਕੁਝ ਵੇਰੇ ਦੇਖੋ ਕੀ ਇਨਕੁਆਰੀ ਕਰਦੇ ਆ ਮੁਲਾਜ਼ਮ ਜੋ ਵੀ ਇਨਕੁਆਰੀ ਹੋਊਗੀ ਅਸੀਂ ਤਾਂ ਇਹ ਚਾਹਾਂਗੇ ਜਲਦ ਜਲਦ ਸਾਡੀ ਸੁਣਵਾਈ ਹੋਵੇ ਤੇ ਹੁਣ ਪ੍ਰਸ਼ਾਸਨ ਨੂੰ ਤੁਸੀਂ ਖਲਾਅ ਦੇ ਦਿੱਤੀ ਇਸ ਚੀਜ਼ ਦੀ ਵੀ ਹਾਂ ਵੀ ਸਾਡੇ ਫਾਈਲ ਦਾ ਲੈਣਾ ਨਹੀਂ ਅਜੇ ਤਾਂ ਸਿਰਫ ਕਰਦੇ ਬੰਨਤੇ ਤੁਹਾਨੂੰ ਪਤਾ ਲੱਗਾ ਪ੍ਰਸ਼ਾਸਨ ਪੁਲਿਸ ਆਈ ਸੀ ਕਿ ਹੁਣ ਹਾਂਜੀ ਆਈ ਆ ਤੇ ਇੱਕ ਸਾਰਾ ਇਹ ਇਨਵੈਸਟੀਗੇਸ਼ਨ ਕੀਤੀ ਹੋਈ ਅੰਦਰ ਗਏ ਸੀ ਬਿਆਨ ਨੋਟ ਕੀਤੇ ਆ ਸਾਡੇ ਸਰ ਤੇ ਬਿਆਨ ਕਹਿੰਦੇ ਜੋ ਵੀ ਹੋਊਗਾ ਰਿਪੋਰਟ ਪੋਸਟਮਾਰਟਮ ਰਿਪੋਰਟ ਦੇ ਬਾਅਦ ਹੀ ਪਤਾ ਲੱਗੇਗਾ ਚੀਕ ਤੇ ਕੀ ਮੰਗ ਕੀ ਕਰਦੇ ਹਾਂ ਕੁਛ ਨਹੀਂ ਮੰਗਤਾ ਜੀ ਇਹੀ ਆ ਬਸ ਜੋ ਵੀ ਆ ਸਹੀ ਹੋਵੇ ਜਿਆਦਾ ਤਕਨਾ ਹੋਵੇ ਸਾਡੇ ਨਾਲ ਜੋ ਵੀ ਹੋਵੇ ਸਾਫ ਮਿਲ ਜੇ ਸਾਨੂੰ ਬਸ ਲੇਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਹਾਰਟ ਅਟੈਕ ਨਾਲ ਬੰਦਾ ਇੱਥੇ ਐਡਮਿਟ ਹੋਇਆ ਹਾਂ ਜੀ ਜੋ ਦੀ ਚੈੱਕ ਕਰ ਰਹੇ ਕੀ ਲਾਵਾ ਜੀ ਜਰੂਰੀ ਕੀ ਨਾਮ ਹੈ ਵੇਖੀ ਦਾ ਜਿਹਦੀ ਡੈੱਡ ਗੁਰਚਰਨ ਸਿੰਘ ਉਹਦਾ ਨਾਮ ਉਹਦਾ ਤੇ ਤੁਹਾਡਾ ਨਾਮ ਕੀ ਹਾਂਜੀ ਮੈਂ ਨਾ ਐਸਏ ਬਰਿੰਦਰਜੀਤ ਸੀ ਮੈਂ ਚੌਂਕੀ ਇੰਚਾਰਜ ਰਹਾਂਗਾ ਸਰ ਪੱਟੀਆਂ ਨੂੰ ਦੱਸਿਆ ਗਿਆ ਕਿ ਜਿਹੜਾ ਉਹਨਾਂ ਨੇ ਫੋਨ ਆਇਆ ਸੀ ਕਿ ਕਿ ਪਾਦਰ ਦੀ ਡੈੱਥ ਹੋ ਗਈ ਹੂੰ ਉਸ ਤੋਂ ਬਾਅਦ ਜਿਹੜੇ ਕੁੜੇ ਘਰੇ ਲੈ ਗਏ ਸੀਗੇ ਹੂੰ ਤੇ ਉਸ ਤੋਂ ਬਾਅਦ ਕੀ ਪਤਾ ਲੱਗਿਆ ਹੂੰ ਉਸ ਤੋਂ ਬਾਅਦ ਉਹ ਇੱਥੇ ਸਿਵਲ ਹਸਪਤਾਲ ਲਾਏ ਮੈਂ ਤਾਂ ਹੁਣੇ ਆਇਆ ਇੱਥੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ ਜੋ ਇਨਵੈਸਟੀਗੇਸ਼ਨ ਚਾਹ ਉਹ ਦੇਖਣਾ ਹੈ ਸਪੈਸ਼ਲ ਨੇ ਤੁਹਾਡੀ ਇਨਵੈਸਟੀਗੇਸ਼ਨ ਕੋਈ ਨਹੀਂ ਅੰਡਰ ਟੂ ਦੇਖ ਲਿਆ ਮੌਕਾ ਦੇਖ ਲਿਆ ਉਹਨਾਂ ਨੇ ਪੋਸਟਮਾਰਟ ਕੀਤਾ ਜੀ ਬਿਆਨ ਲੈ ਲਿਆ ਪੋਸਟਮਾਰਟਮ ਜੋ ਡਾਕਟਰ ਦੱਸੂਗੇ ਪੋਸਟਮਾਰਟ ਤੋਂ ਬਾਅਦ ਉਹ ਸਾਰਾ ਕਾਰ ਵੀ ਬਣਦੀ ਕਰ ਲਗਾ ਠੀਕ ਹੈ ਸਰ ਕਿਹੜੀ ਫੈਕਟਰੀ ਵਿੱਚ ਕੰਮ ਕਰਦਾ ਸੀ ਵਿਅਕਤੀ ਜਿਹੜਾ ਆਰਸੀਐਮ ਆਰਐਮ ਸੀ ਦੱਸ ਸਰ ਸਾਨੂੰ ਫੋਨ ਆਇਆ ਕਿ ਤੁਹਾਡੇ ਫਾਦਰ ਸਾਹਿਬ ਨੂੰ ਟੈਕ ਆਇਆ ਹੈ ਤੇ ਟੈਕ ਕਿੰਦੇ ਪੈ ਸੀ ਤੇ ਅਸੀਂ ਘਰੇ ਜਦੋਂ ਅਸੀਂ ਉੱਥੇ ਗਏ ਉੱਥੇ ਤਾਂ ਨੇਰਾ ਸੀ ਨਾ ਨਹੀਂ ਪਤਾ ਲੱਗਿਆ ਨੱਕ ਤੋਂ ਵੀ ਬਲੱਡ ਆਇਆ ਸੀ ਘਰੇ ਲਿਆਏ ਹੁੰਦਾ ਤੇ ਮਤਲਬ ਕਿ ਸੱਟਾਂ ਲੱਗੀਆਂ ਹੋਈਆਂ ਮੋਚੇ ਵੀ ਬਲੱਡ ਆਇਆ ਹੈ ਸਾਈਡ ਤੋਂ ਵੀ ਆ ਪਿੱਠ ਤੇ ਵੀ ਲੱਗੀ ਹੋਈ ਹੈ ਅਸੀਂ ਸਤੇ ਹੀ ਚਾਵਾਂਗੇ ਕਿ ਜਾ ਚਲੀ ਜਾ ਜੀ ਕੀ ਨਾਮ ਕੀ ਇਵਾਦਤ ਮੇਰੇ ਫਾਦਰ ਪ੍ਰਚੰਦ ਸਿੰਘ ਨਾਮ ਹੈ ਜੀ ਕਿਹੜੀ ਜਗ੍ਹਾ ਕੰਮ ਕਰਦੇ ਐ ਇਹ ਕੁਆੜੇ ਕੋਲ ਆ ਮੰਗਲੀ ਮੰਗਲੀ ਕੋਲ ਪਿੰਡ ਆ ਅੱਛਾ ਜੀ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਉੱਥੇ ਜੀ 8 8-9 ਸਾਲ ਤੇ ਅੱਜ ਤੁਹਾਨੂੰ ਫਿਰ ਕਿੰਨੇ ਵਜੇ ਫੋਨ ਆਇਆ ਉੱਥੇ ਮਰੀ ਸਾਨੂੰ ਤਕਰੀਬਨ 5 5:35 ਵਜੇ ਦੇ ਵਿੱਚ ਅੱਛਾ ਜੀ ਤੇ ਉਹ ਕਿਹੜਾ 8 ਸਾਲੋਂ ਤੋਂ ਕੰਮ ਕਰ ਰਿਹਾ ਕੋਈ ਰੰਜਿਸ਼ ਵਗਾਰਾ ਵੀ ਕੋਈ ਲੜਾਈ ਝਗੜਾ ਤਾਂ ਨਹੀਂ ਸੀ ਉੱਥੇ ਨਹੀਂ ਐਦਾਂ ਨਹੀਂ ਸਾਰੇ ਹਾਸੇ ਮਜ਼ਾਕ ਨਾਲ ਰਹਿੰਦੇ ਸੀ ਡੈਡੀ ਜੀ ਕਾਫੀ ਪੁਰਾਣੇ ਬੰਦੇ ਸੀ ਪਹਿਲਾਂ ਇਹਦਾ ਗ੍ਰਾਮ ਇੱਥੇ ਵੀ ਰਿਹਾ ਆਪਣੇ ਕਮਾਲਪੁਰ ਅੱਛਾ ਤਾਂ ਹੁਣ ਸ਼ਿਫਟ ਹੋਈ ਸੀ 10 4 ਸਾਲ ਹੋ ਗਏ ਹੁਣ ਉੱਧਰ ਗਏ ਹੋਏ ਸੀ ਬੈਠੇ ਅੱਛਾ ਤੁਹਾਨੂੰ ਫੋਨ ਆਇਆ ਫਿਰ ਤੁਸੀਂ ਬੋਡੀ ਲੈ ਆਏ ਹਾਂਜੀ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ